ਜੀ ਅੰਮ੍ਰਿਤਸਰ ਦੇ ਪੁਤਲੀਕਰ ਇਲਾਕੇ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਲੀਕ ਹੋਣ ਕਾਰਨ ਇੱਕ ਵੱਡਾ ਹਾਸਾ ਡਾ ਲ ਗਿਆ ਜਿੱਥੇ ਦਾ ਜੀ ਕਿ ਲੋਕਾਂ ਨੇ ਵਿੱਚ ਜਿਹੜਾ ਐ ਦਹਿਸਤ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਤੇ ਹਾਲਾਤਾਂ ਤੇ ਐਸੇ ਬਣੇ ਕਿ ਵੱਡਾ ਹਾਸਾ ਵੀ ਹੋ ਸਕਦਾ ਸੀ ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨੁਕਸਾਨ ਤੋਂ ਦਬਚਾਰਿਆ ਪਰ ਮੌਕੇ ਤੇ ਮੌਜੂਦ ਅੰਮ੍ਰਿਤਸਰ ਮ्युनਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਗੈਸ ਕੰਪਨੀ ਦੇ ਕਰਮਚਾਰੀ ਕੇਵਲ ਅਨਪੜ੍ਹ ਹਨ ਅਤੇ ਉਹਨਾਂ ਨੇ ਗੈਸ ਪਾਈਪਲਾਈਨ ਸੰਭਾਲਣ ਦੀ ਕੋਈ ਜਾਣਕਾਰੀ ਨਹੀਂ ਹੈ ਅੱਜ ਕਾਰਪੋਰੇਸ਼ਨ ਮੁਲਾਜ਼ਮ ਟੀਨੂ ਨੇ ਮਤਾਬਕ ਉਹਨਾਂ ਨੇ ਦੱਸਿਆ ਕਿ ਪਿਛਲੇ 7 ਦਿਨਾਂ ਤੋਂ ਗੈਸ ਕੰਪਨੀ ਨੂੰ ਲਿਖਤੀ ਰੂਪ ਦੇ ਵਿੱਚ ਅਗਾਹ ਕਰ ਦਿੱਤਾ ਸੀ ਕਿ ਇਸ ਇਲਾਕੇ ਦੇ ਵਿੱਚ ਸੀਵਰਸ ਲਾਈਨ ਪਾਈ ਜਾ ਰਹੀ ਹੈ ਤੇ ਜੋ ਕਿ ਪਿਪਲੀ ਸਾਹਿਬ ਗੁਰਦੁਆਰਾ ਤੋਂ ਲੈ ਕੇ ਪੁਤਲੀ ਘਰ ਇਲਾਕੇ ਦੇ ਵਿੱਚ ਤੱਕ ਪਾਈ ਜਾਵੇਗੀ। ਇਹ ਲਾਈਨ 6 ਤੋਂ 10 ਫੁੱਟ ਦੀ ਡੂੰਘਾਈ ਦੇ ਵਿੱਚ ਪਾਈ ਜਾਣੀ ਸੀ ਜਿਸ ਤੇ ਕੰਮ ਚੱਲਦੇ ਹੀ باوجود ਗੈਸ ਲਾਈਨ ਨੂੰ ਸ਼ਿਫਟ ਨਹੀਂ ਕੀਤਾ ਗਿਆ। ਇਸ ਦੇ ਸੰਬੰਧ ਕੋਈ ਵੀ ਸਹੂਲਤ ਨਹੀਂ ਦਿੱਤੀ ਉਬਲਾ ਤੁ ਕਰਾਈਗੇ ਜਦੋਂ ਉਹਨਾਂ ਨੇ ਦੱਸਿਆ ਕਿ ਸਿਰਫ 2.5 ਫੁੱਟ ਦੀ ਹੀ ਖੁਦਾਈ ਕੀਤੀ ਤਾਂ ਗੈਸ ਪਾਈਪਲਾਈਨ ਡੈਮੇਜ ਹੋ ਗਈ ਜਿਸ ਕਰਕੇ ਹਫੜਾ ਦਫੜੀ ਮਚ ਗਈ ਤਾਂ ਕਰਮਚਾਰੀਆਂ ਨੇ ਗੈਸ ਪਾਈਪਲਾਈਨ ਨੂੰ ਬੰਦ ਕਰਨ ਦੀ ਬਜਾਏ ਉਥੇ ਗੁੰਡਾਗਰਦੀ ਦਿਖਾਣੀ ਸ਼ੁਰੂ ਕਰ ਦਿੱਤੀ ਉਦੋਂ ਕਾਰਪੋਰੇਸ਼ਨ ਮੁਲਾਜ਼ਮ ਨੇ ਹੋਰ ਕੀ ਕੁਝ ਗਿਆ ਉੱਪਰ ਜਾਣ ਕੇ ਜੀ ਤੁਹਾਡੇ ਨਾਲ ਸਾਂਝੀ ਕਰ ਦਿਆਂ ਤੁਸੀਂ ਬਣੇ ਰਹੋ ਪੰਜਾਬੀ ਇੱਕ ਚੈਨਲ ਦੇ ਨਾਲ ਸਿਮਰਪ੍ਰੀ ਦੀ ਰਿਪੋਰਟ ਅੰਮ੍ਰਿਤਸਰ गुजरात गैस एजेंसी ਦੇ ਲੇਬਰ ਕਹਿ ਰਹੇ ਆਪਣੇ ਆਪ ਨੂੰ ਭਾਈ ਸਾਹਿਬ ਭਾਈ ਕੀ ਨਾਮ ਹੈ ਜੀ ਆਪਣਾ ਦੱਸੋ ਨਾਮ ਤਾਂ ਹੀ ਆ ਤੇ ਇਨਫੋਰਮ ਦੱਸੋ ਗੱਲ ਸੁਣ ਨਾਮ ਤਾਂ ਬੋਲੋ ਜਿਹੜਾ ਸਿਵਲ ਦਾ ਕੰਮ ਚੱਲ ਰਿਹਾ ਸੀ ਉਹਨੂੰ ਰੋਕ ਦਿੱਤਾ ਗਿਆ ਉਹਦੇ ਜਿਹੜੀ ਤੇ ਗੈਸ ਲੀਕ ਹੋਈ ਹੈ ਕੀ ਕਹੋਗੇ ਪਰ ਇਹਦਾ ਇਹਦਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਜਾਦਾਂਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਲਾ ਤੋਂ ਵੱਡਸ ਮਿਟਰੀ ਬਾਜ਼ਾਰ ਸਾਡਾ ਮਹਾਵੀਰ ਗਲੀ ਕਪੂਲਾ ਵਾਲੀ ਗਲੀ ਔਰ ਸਾਡੀ ਕਬਰ ਵਾਲੀ ਗਲੀ ਇਸ ਜਿੰਨਾ ਸਮੂਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਪਰ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਟ ਲੈਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾ ਡਿਪਾਰਟਮੈਂਟ ਦੇ ਸਤਿਨ ਤਨਵੇਦੀ ਜੀ ਨੇ ਹੈਡ ਆਫ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਆ ਜੀ ਆਪਣੀ ਜਿਹੜੀ ਲਾਈਨ ਹੈ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਹੈ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਚੋਂ ਨਿਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਬਨੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪਾਂ 7 ਦਿਨ ਤੋਂ ਕਹਿ ਰਹੇ ਹਾਂ 7 ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਉਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਅੰਦਰ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਂਦੇ ਨੇ ਟੀਮ ਅਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਪੋਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋ ਗਏ ਕਹਿੰਦੇ ਚਾਰ ਕੋਟ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਤੋਂ ਬਾਅਦ ਤੁਸੀਂ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਪੋਰੇਸ਼ਨ ਦੀ ਸੁਪਰਵਾਈਜ਼ਰ ਨੇ ਸਾਡਾ ਕੰਮ ਚੱਲ ਰਿਹਾ ਜੀ ਇਨਾਂ ਦਾ ਕੀ ਹੋਇਆ ਜੀ ਇਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਓਏ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕੋਈ ਮਿਸਪਲਿੰਗ ਹੁੰਦੀ ਆ ਤੋ ਉਹ ਵਾਲ ਦੇ ਲਾ ਕੇ ਆਤਵੇਂ ਜੀ ਜਦ ਕਿ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਨਾ ਫੰਡਰ ਇਹ ਇਹਨਾਂ ਨੇ ਭੱਤੀ ਦਿੱਤੇ ਆ ਬਦਮਾਸ਼ ਢਾਈ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਉਂਦਾ ਨਹੀਂ ਆ ਉਹਨਾਂ ਨੂੰ ਇੱਕੇ ਕੰਮ ਆਉਂਦਾ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਜੀ ਬੜੀ ਮੁਸ਼ਕਲ ਇਨਾਂ ਨੇ ਕਾਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਿੰਦੇ ਸਾਡੀ 40 ਫੀਟ ਦੇ ਉੱਤੇ ਹੈਗੀ ਆ ਜੇਸੀ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦੋ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੰਡਾ ਤੋਂ ਚੱਲਦੀ ਆ ਇਥੋਂ ਨਹੀਂ ਬੰਦ ਹੋਣੀ ਪਟੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆਪਾਂ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰਦੇ ਕੋਈ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆਪਾਂ ਸ਼ਹਿਰ ਵਿੱਚ ਇਹਦਾ ਕੰਮ ਹੋਣੀ ਦੇ ਕਾਹਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਪਤਾ ਨਹੀਂ ਕਿ ਫਿਰ ਡੇੜੀ ਮਾਰਕੀਟ ਵੀ ਆ ਹੋਰ ਨਹੀਂ ਜਿਹੜੀਆਂ ਖਾਨਦਨ ਦੀ ਦੁਕਾਨਾਂ ਨੇ ਬਣਾ ਰਹੀਆਂ ਕੋਈ ਵੱਡਾ ਆਫਸਰ ਵੀ ਹੋ ਸਕਦਾ ਪਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਘਰਬਾਰ ਆ ਇਹਦੇ ਪਿਪਲੀ ਸਾਹਿਬ ਕੋਤਵਾਰਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਘਿਰਤ ਹੋਈ ਹੈ ਕਿ ਕੋਈ ਮਿਸੇ ਬਣੀ ਨਹੀਂ ਹੋਈ ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਨਹੀਂ ਸੀ ਇਹ ਅੱਜ ਇੱਥੇ ਬਲਾਸਟ ਹੋਣਾ ਸੀ ਜੋ ਸਿਸਟਮ ਹੈਗਾ ਸੀ ਤੇ ਆਂਦਾ ਨਾ ਨੂੰ ਚਾਗਾ ਨਹੀਂ ਕਿ ਸਨ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈ ਜਾ ਰਹੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈ ਜਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਇੰਦਾਂ ਨੇ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਕ ਇਹਨੇ 2 ਫੁੱਟ ਦੇ ਜਾ ਰਿਹਾ ਇੱਕ ਜਗ੍ਹਾ ਤੋਂ 3-3 ਗੈਸ ਲਾਈ ਜਾ ਰਹੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੌਕੇ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜ਼ਿਲ੍ਹਾ ਮੈਂ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਤੇ ਹੁਣਾ ਗੈਸ ਲਈ ਕੋਈ ਨਹੀਂ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਏ ਕਿੰਦੇ ਜੱਦੇ ਪੋਣੀ ਘੜਕਸਾ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਹੀ ਨਾਲ ਜਵਾਬ ਹੈ ਜੀ ਅੱਜ ਤੱਕ ਕੋਈ ਇੱਥੇ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦੇ ਨਾਲ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਕਿਸੇ ਟਾਈਮ ਦੇਖ ਲੋ ਜੀ ਅਲੇ ਦਾ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਾਇ ਲੀਕ ਚੱਲਦਾ ਇਹਦਾ ਜੀ ਜਿਹੜੀ 2 ਫੁੱਟ ਦੇ ਇਹਨਾਂ ਦੀ ਸਵਾ 2 ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ 4 ਫੁੱਟ ਦੇ ਆ ਉਹਦਾ ਇਹਨਾਂ ਕੋਈ ਕੋਈ ਸਵਿੱਚ ਹੀ ਨਹੀਂ ਆ ਉਹ ਬਿਨਾਂ ਸਵਿੱਚ ਤੋਂ ਹੀ ਚੱਲਦੀ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉੱਡੇਗਾ ਜੀ ਲੱਗਦਾ ਨਹੀਂ ਆ ਕਿ ਜਿਹੜੇ ਸਿੰਪਲਸ ਤੇ ਕੰਮ ਹੋਣ ਵਾਲੇ ਆ ਜਿਵੇਂ ਪੀਪਲੀ ਸਾਹਿਬ ਕੋਲ ਦੁਆਰਾ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸਿਵਰੇ ਦਾ ਜਿਹੜਾ ਉਹ ਜਾ ਰਿਹਾ ਹੈ। ਕੀ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ? ਇਹਦਾ ਕੋਈ ਹੱਲ ਵੀ ਨਿਕਲੇਗਾ। ਭਾਜੀ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਉਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ। ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ। ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਬਣੀ ਨਹੀਂ ਪੀਂਦਾ ਮੰਨੇ ਜੀ। ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ। ਸੀਵਰੇਜ ਜਦੋਂ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ। ਉਹ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ। ਪੀਣ ਵਾਲਾ ਪਾਣੀ ਪੀਣਾ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨ ਤਾਂ ਨੇ ਸਾਡੇ ਕੋਲ ਇਹ ਸਾਡੇ ਕੋਲ ਇਲਾਕਾ ਅੱਜ ਕੋਈ 20-22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹ ਕੰਮ ਕਰ ਰਹੇ ਹਾਂ ਜੀ ਪਰ ਜੋ ਇਹ ਗੈਸ ਪਾਈਪਲਾਈਨ ਦੀ ਜੋ ਗੁਜਰਾਤ ਦੀ ਇਹ ਹੋਂਦ ਤੱਕ ਦਾ ਆਪਣਾ ਸਿਸਟਮ ਹੈ ਜੀ ਇਹ ਇਹ ਤੋਂ ਅੱਜ ਤੱਕ ਕੰਮ ਲੈ ਕੋਈ ਹੋਏਗਾ ਹੀ ਨਹੀਂ ਜੀ ਸਾਡੇ ਸਾਡੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਨਹੀਂ ਇਹ ਤੋਂ ਰੁਕੇ ਜਾਣਗੇ ਜਿੱਦਾਂ ਤਾਂ ਕਿਆ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਮੇਂ ਕੋਈ ਪ੍ਰਸ਼ਾਸਨਤਾ ਕੋਈ ਖੰਚ ਚ ਇਹਦੇ ਵਿੱਚ ਜਿਹੜੇ ਸਾਡੇ ਕੌਂਸਲਿਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੋਟਿਸ ਚੋਪਾ ਨਿਕਾਲਤਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਤਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਆ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਛਿੱਣਾ ਡਿਪਾਰਟਮੈਂਟ ਉਹਦੀ ਨੋਟਿਸ ਲੈਂਦਾ ਜੀ ਇਹ ਹੁਣ ਗੁਜਰਾਨ ਗੈਸ ਦੇ ਕੀ ਕੀਤਾ ਇਹ ਤੋਂ ਉਹੀ ਦੱਸ ਬਣ ਗਏ ਜੀ ਜੋ ਸਾਡੀ ਨੋਟਿਸ ਤੇ ਕੋਡ ਲਈ ਇਹਨਾਂ ਵੱਲ ਕੋਈ ਐਕਸ਼ਨ ਨਹੀਂ ਲੈ ਗਿਆ ਸ਼ੁਕਰੀਆ ਥੈਂਕ ਜੈਸਵਲੇ ਜੀ ਵੱਡੀ ਖਬਰ ਅਪਡੇਟ ਕਰ ਰਹੇ ਹਾਂ ਜੀ ਅੰਮ੍ਰਿਤਸਰ ਦੇ ਪੁਤਲੀਕਾਰ ਇਲਾਕੇ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਲੀਕ ਹੋਣ ਕਾਰਨ ਕੇ ਵੱਡਾ ਹਾਸਾ ਡਲ ਗਿਆ ਜਿੱਥੇ ਦਾ ਜੀ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਦੱਸੇ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਤੇ ਹਾਲਾਤਾਂ ਤੇ ਐਸੇ ਬਣੇ ਕਿ ਵੱਡਾ ਹਾਸਾ ਵੀ ਹੋ ਸਕਦਾ ਸੀ ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨੁਕਸਾਨ ਤੋਂ ਤਾਂ ਬਚਾਰਿਆ ਪਰ ਮੌਕੇ ਤੇ ਮੌਜੂਦ ਅੰਮ੍ਰਿਤਸਰ ਮ्युनਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਗੈਸ ਕੰਪਨੀ ਦੇ ਕਰਮਚਾਰੀ ਕੇਵਲ ਅਨਪੜ੍ਹ ਹਨ ਅਤੇ ਉਹਨਾਂ ਨੇ ਗੈਸ ਪਾਈਪਲਾਈਨ ਸੰਭਾਲਣ ਦੀ ਕੋਈ ਜਾਣਕਾਰੀ ਨਹੀਂ ਹੈ ਅੱਜ ਕਾਰਪੋਰੇਸ਼ਨ ਮੁਲਾਜ਼ਮ ਟੀਨੂ ਨੇ ਮਤਾਬਕ ਉਹਨਾਂ ਨੇ ਦੱਸਿਆ ਕਿ ਪਿਛਲੇ 7 ਦਿਨਾਂ ਤੋਂ ਗੈਸ ਕੰਪਨੀ ਨੂੰ ਲਿਖਤੀ ਰੂਪ ਦੇ ਵਿੱਚ ਅਗਾਹ ਕਰ ਦਿੱਤਾ ਸੀ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਲਾਈਨ ਪਾਈ ਜਾ ਰਹੀ ਹੈ ਤੇ ਜੋ ਕਿ ਪੀਪਲੀ ਸਾਹਿਬ ਗੁਰਦੁਆਰਾ ਤੋਂ ਲੈ ਕੇ ਪੁਤਲੀ ਘਰ ਇਲਾਕੇ ਦੇ ਵਿੱਚ ਤੱਕ ਪਾਈ ਜਾਵੇਗੀ ਏ ਲਾਈਨ 6 ਤੋਂ 10 ਫੁੱਟ ਦੀ ਗਾਈ ਦੇ ਵਿੱਚ ਪਾਈ ਜਾਣੀ ਸੀ ਜਿਸ ਤੇ ਕੰਮ ਚੱਲਦੇ ਹੀ باوجود ਗੈਸ ਲਾਈਨ ਨੂੰ ਸ਼ਿਫਟ ਨਹੀਂ ਕੀਤਾ ਗਿਆ ਇਸ ਦੇ ਸੰਬੰਧ ਕੋਈ ਵੀ ਸਹੂਲਤ ਨਹੀਂ ਦਿੱਤੀ ਉਬਲਾ ਤੁ ਕਰਾਈ ਕੇ ਜਦੋਂ ਉਹਨਾਂ ਨੇ ਦੱਸਿਆ ਕਿ ਸਿਰਫ 2.5 ਫੁੱਟ ਦੀ ਹੀ ਖੁਦਾਈ ਕੀਤੀ ਤਾਂ ਗੈਸ ਪਾਈਪਲਾਈਨ ਡੈਮ ਹੋ ਗਈ ਜਿਸ ਕਰਕੇ ਹਫੜਾ ਦਫੜੀ ਮਚ ਗਈ ਤਾਂ ਕਰਮਚਾਰੀਆਂ ਨੇ ਗੈਸ ਪਾਈਪਲਾਈਨ ਨੂੰ ਬੰਦ ਕਰਨ ਦੀ ਬਜਾਏ ਉੱਥੇ ਗੁੰਡਾਗਰਦੀ ਦਿਖਾਣੀ ਸ਼ੁਰੂ ਕਰ ਦਿੱਤੀ ਉਦੇ ਕਾਰਪੋਰੇਸ਼ਨ ਮੁਲਾਜ਼ਮ ਨੇ ਹੋਰ ਕੀ ਕੁਝ ਗਿਆ ਉੱਪਰ ਜਾਣ ਕੇ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਆ ਤੁਸੀਂ ਬਣੇ ਰਹੋ ਪੰਜਾਬੀ ਇੱਕ ਚੰਨ ਦੇ ਨਾਲ ਸਿਮਰਪ੍ਰੀ ਦੀ ਰਿਪੋਰਟ ਅੰਮ੍ਰਿਤਸਰ Gujarat Gas Agency ਦੇ ਲੇਬਰ ਕਹ ਰਹੇ ਆਪਣੇ ਆਪ ਨੂੰ ਇਹ ਭਾਈ ਸਾਹਿਬ ਭਈ ਕੀ ਨਾਮ ਹੈ ਜੀ ਆਪਣਾ ਫੋਨ ਸਾਹਮਣੇ ਤਾਂ ਹੀ ਆ ਤੇ ਸੁਣ ਨਾਮ ਤਾਂ ਬੋਲੋ ਜਿਹੜਾ ਸਿਵਲ ਦਾ ਕਾਊਂਟ ਚੱਲ ਰਿਹਾ ਸੀ ਜਦੋਂ ਦਿੱਤਾ ਗਿਆ ਉਹ ਜਿਹੜੀ ਇੱਥੇ ਗੈਸ ਲੀਕ ਹੋਈ ਹੈ ਕੀ ਕਹੋਗੇ ਪਤਾ ਤਾਂ ਲੱਗਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਚਦਾਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਲਾ ਤੋਂ ਔਰ ਸਮਿਟਰੀ ਬਾਜ਼ਾਰ ਸਾਡਾ ਮਹਾਵੀਰ ਗਲੀ ਕਪੂਦਾਲੀ ਗਲੀ ਔਰ ਸਾਡੀ ਕਮਲ ਵਾਲੀ ਗਲੀ ਇਸ ਜਿੰਨਾ ਸਮੂਚਾ ਲੱਗਾ ਹੈਗਾ ਜੀ ਇਹਦੇ ਵਿੱਚ ਸੀਵੇ ਦੇ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਉਹ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈਵਲ ਤੇ ਕੋਈ ਲਗਭਗ 8 ਤੋਂ 10 ਫੁੱਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਪਤਾ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾਪਾਰਟਮੈਂਟ ਦੇ ਸੱਤਨ ਤੰਵੇਦੀ ਜੀ ਨੇ ਹੈਂਡ ਆਫ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਆ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਆ ਜਿਹੜੀ ਸਾਡੀ ਸੀਵਰੇਜ ਦੀ ਹੋਦੀ ਝੋਣੇ ਚੋਂ ਨਿਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਬਨੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪਾਂ 7 ਦਿਨ ਤੋਂ ਕਹਿ ਰਹੇ ਹਾਂ 7 ਦਿਨ ਤੋਂ ਇਹਨਾਂ ਨੂੰ ਪੁੱਛ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਅੰਦਰ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਦਿਆਂ ਦਾ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕੋਆਪਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋਗੇ ਕਹਿੰਦੇ ਚਾਰ ਫੁੱਟ ਦੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂ ਦਾ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕੋਆਪਰੇਸ਼ਨ ਦੀ ਸੁਪਰਵੀਜ਼ਨ ਵਿੱਚ ਸਾਡਾ ਕੰਮ ਚੱਲ ਰਿਹਾ ਜੀ ਇਨਾਂ ਦਾ ਕੀ ਹੋਇਆ ਜੀ ਇਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਓਏ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕੋਈ ਮਿਸਪਲਿੰਗ ਹੁੰਦੀ ਆ ਤੋ ਉਹ ਵਾਲ ਦੇ ਲਾ ਕੇ ਆਤਵੇਂ ਜੀ ਜਦ ਕਿ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਫੰਡਰ ਇਹਨਾਂ ਨੇ ਭੱਤੀ ਦਿੱਤੇ ਆ ਬਦਮਾਸ਼ ਲਾਈਨ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ ਉਹਨਾਂ ਨੂੰ ਇਸ਼ੇਗਾ ਆਂਦਾ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਵਾਇਆ ਗਿਆ ਜੀ ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਿਦੇ ਸਾਡੀ 4 ਫੀਟ ਦੇ ਉੱਤੇ ਹੈ ਕੀ ਆ ਜੇਸੀ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੰਡਾ ਤੋਂ ਚੱਲਦੀ ਆ ਇਥੋਂ ਨਹੀਂ ਬੰਦ ਹੋਣੀ ਪਟੰਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆਪਾਂ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆਪਾਂ ਸ਼ਹਿਰ ਉਸੇ ਤੱਕ ਕੰਮ ਹੋਣੀ ਦੇ ਕਾਹ ਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਕਿ ਤੇ ਡੇੜੀ ਮਾਰਕੀਟ पे ਆਉਗੇ ਜਿੱਦਿਆਂ ਖਾਨਦੇ ਦੀ ਦੁਕਾਨ ਦਾ ਸਿੱਤ ਬੰਨਣਾ ਨੇ ਕੋਈ ਵੱਡਾ ਹਾਪਸਾ ਵੀ ਹੋ ਸਕਦਾ ਸੀ ਬਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਗਿਰਬਾਹ ਆ ਇਹਦੇ ਪਿਪਲੀ ਸਾਹਿਬ ਕੋਤਵਾਲਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਗਿਰਬਾਹ ਹੋਈ ਹੈ ਕਿ ਕੋਈ ਮਿਸੇਪਣੀ ਨਹੀਂ ਹੋਈ ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਨਹੀਂ ਸੀ ਇਹ ਅੱਜ ਇੱਥੇ ਬਲਾਸਟ ਹੋਣਾ ਸੀ ਜੋ ਸਿਸਟਮ ਹੈਗਾ ਸੀ ਦਾ ਆਂਦਾ ਨਾ ਨੂੰ ਚਾਹਗਾ ਨਹੀਂ ਕਿਸੇ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਜਾ ਰਹੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਜਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ 8 ਫੁੱਟ 9 ਫੁੱਟ ਇੰਦਾਂ ਨੇ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਕ ਇਹਨੇ 2 ਫੁੱਟ ਦੇ ਜਾ ਰਿਹਾ ਇੱਕ ਜਗ੍ਹਾ ਤੋਂ 3-3 ਗੈਸ ਲਾਈ ਜਾ ਰਹੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੋਕੇ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜਿਲ੍ਹਾ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਮੈਂ ਹੁਣ ਗੈਸ ਲੀਕ ਨੂੰ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਈ ਕਹਿੰਦੇ ਜਿੱਤੇ 1:30 ਦਾ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਇਹਨਾਂ ਦਾ ਜਵਾਬ ਹੈ ਜੀ ਅਜੇ ਤੱਕ ਕੋਈ ਇੱ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦੇ ਨਾਲ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਕਿਸੇ ਟਾਈਮ ਦੇਖ ਲਓ ਜੀ ਅਲੇਰ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਾਇ ਲੀਕ ਚੱਲਦਾ ਇਹਦਾ ਜੀ ਜਿਹੜੇ 2 ਫੁੱਟ ਦੇ ਇਹਨਾਂ ਦੀ ਸਵਾ 2 ਫੁੱਟ ਦੇ ਜਿਹੜੇ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ 4 ਫੁੱਟ ਦੇ ਆ ਉਹਦਾ ਇਹਨਾਂ ਕੋਈ ਕੋਈ ਸਵਿੱਚ ਹੀ ਨਹੀਂ ਆ ਉਹ ਬਿਨਾਂ ਸਵਿੱਚ ਤੋਂ ਹੀ ਚੱਲਦਾਈ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉੱਡੇਗਾ ਜੀ ਲਗਦਾ ਨਹੀਂ ਆ ਕਿ ਜਿਹੜੇ ਸਿੰਪਲਸ ਤੇ ਕੰਮ ਹੋਣ ਵਾਲੇ ਆ ਜਿਵੇਂ ਪੀਪਲੀ ਸਾਹਿਬ ਗੁਰਦੁਆਰਾ ਹੈ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸਿਵਰੇ ਦਾ ਜਿਹੜਾ ਉਚਾਰਿਆ ਹੋਇਆ ਹੈ। ਕੀ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ? ਯੋਕਾ ਕੋਈ ਹੱਲ ਵੀ ਨਿਕਲੇਗਾ। ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ। ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ। ਅਸੀਂ ਇੰਨਾ ਗੱਲ ਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਂਦਾਂ ਮੰਗੇ ਜੀ। ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ। ਸੀਵਰੇਜ ਜਦੋਂ ਸਾਡੇ ਮੈਿਕ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ। ਔਰ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ। ਪੀਣ ਵਾਲੇ ਪਾਣੀ ਬਿਨਾ ਤਾਂ ਸਾਡਾ ਕੰਮ ਤਾਂ ਨੇ ਸਾਡੇ ਕੋਲ ਇਹ ਸਾਡੇ ਕੋਲ ਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਜੇ ਸਾਡਾ ਸੀਵੇ ਦੇ ਵਿੱਚ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਹੀ ਆਪਣਾ ਉਹਲਾ ਕੰਮ ਕਰ ਰਹੇ ਆ ਜੀ ਪਰ ਜੋ ਇਹ ਗੈਸ ਪਾਈਪਲਾਈਨ ਤੇ ਜੋ ਗੁਜਰਾਤ ਦੇ ਹੋਂ ਤੱਕ ਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਸਾਨੂੰ ਇਹਦਾ ਕੰਮ ਕੋਈ ਹੋਏਗਾ ਹੀ ਨਹੀਂ ਜੀ ਸਾਡੇ ਸਾਡੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਜੀ ਇਹ ਤੋਂ ਦੁੱਖ ਹੀ ਦੇਣਗੇ ਜੀ ਤਾਂ ਕਾ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਮੀਂ ਕੋਲ ਪ੍ਰਸ਼ਾਸਨ ਤਾਂ ਕੋਈ ਇੱਕ ਖਿੰਚ ਇਹਦੇ ਵਿੱਚ ਸੀ ਜਿਹੜੇ ਸਾਡੇ ਕੌਂਸਲਿਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੋਟਿਸ ਚੋਪਾ ਨਿਕਾਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਹੈ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਛਿੱਣਾ ਡਿਪਾਰਟਮੈਂਟ ਉਹਦੀ ਨੋਟਿਸ ਲੈਂਦਾ ਜੀ ਇਹ ਹੁਣ ਗੁਜਰਾਨ ਗੈਸ ਦੇ ਕੀ ਕੀਤਾ ਇਹ ਤੋਂ ਉਹੀ ਦੱਸ ਬਣ ਗਏ ਜੀ ਜੋ ਸਾਡੀ ਨੋਟਿਸ ਤੇ ਕੋਟ ਲਈ ਇਹਨਾਂ ਵੱਲ ਕੋਈ ਐਕਸ਼ਨ ਨਹੀਂ ਲੈ ਗਿਆ ਸ਼ੁਕਰੀਆ ਥੈਂਕ ਜੈਸਵਲੇ ਜੀ ਵੱਡੀ ਖਬਰ ਅਪਡੇਟ ਕਰ ਰਹੇ ਹਾਂ ਜੀ ਅੰਮ੍ਰਿਤਸਰ ਦੇ ਪੁਤਲੀਕਰ ਇਲਾਕੇ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਲੀਕ ਹੋਣ ਕਾਰਨ ਕੇ ਵੱਡਾ ਹਾਸਾ ਡਾੜਕ